ਮਿੱਤਰੋ, ਹੋਰ ਸਭ ਦੇ ਜਾਨਵਰ ਪੰਛੀ ਕਿਵੇਂ ਸੈੱਟ ਹੈ? ਲੈ ਮਿੱਤਰੋ, ਅੱਜ ਆ ਦੋ ਜਾਨਵਰ ਲੱਗੇ ਸੀ ਤਿਆਰ ਕਰਨ। ਟਾਈਮ ਹੋ ਰਿਹਾ 8 ਦਾ ਬਾਈ। ਇੱਕ ਨੂੰ 6 ਤੇ ਸਾਂਭਿਆ ਤੇ ਇੱਕ ਨੂੰ 8 ਤੇ ਸਾਂਭਿਆ ਬਾਈ, ਦੋ ਸਾਂਭਿਆ ਸੀ। ਕੱਲ੍ਹ ਵੀਡੀਓ ਤਾਂ ਨਹੀਂ ਬਣੀ ਬਾਈ, ਕੱਲ੍ਹ ਬਾਜੀ ਤੇ ਸੀ, ਠੀਕ ਆ। ਤੇ 5 ਵਜੇ ਆਪਣਾ kabutar ਕੱਟਿਆ ਗਿਆ ਸੀ, ਕਈ kabutar ਗਏ ਸੀਗੇ ਬਾਈ, ਤੇ ਉੱਚੀ ਆਵਾਜ਼ ਪੈ ਗਿਆ ਸੀਗਾ, ਆਵਾਜ਼ ਤੋਂ ਡਰ ਕੇ ਬਹੁਤ kabutar ਗਏ ਨੇ। ਤੇ ਬੱਚਾ ਸੀਗਾ ਤੇ ਪਤਾ ਨਹੀਂ ਲੱਗਿਆ ਉਹਦਾ ਕਿੱਧਰ ਗਿਆ ਕਿੱਧਰ ਨਾ। ਆਪਾਂ ਸਾਂਭਿਆ ਸੀਗਾ ਕੱਲ੍ਹ, ਸਾਂਭ ਕੇ ਛੱਡਿਆ ਸੀ ਕਿਸੇ ਮਿੱਤਰ ਪਿਆਰੇ ਦਾ। ਸੋ ਆਹ ਦੋ ਹੈ ਜਾਨਵਰ, ਕਰੀ ਜਾਂਦੇ ਹਾਂ ਤਿਆਰ, ਠੀਕ ਆ। ਬਾਕੀ ਅੱਜ ਜਿੰਨੀ ਕੁ ਹੋਈ ਅਪਡੇਟ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਈ ਜੀ, ਕੀ ਕੁਛ ਲਾਉਣੇ ਆ, ਕਦੋਂ ਕੀ ਕਰਨਾ, ਠੀਕ ਹੈ। ਟੈਂਪਰੇਚਰ ਵੀ ਵਧੀਆ, ਹੁਣ ਦਿਨ ਵਧੀਆ ਬਣਨ ਲੱਗ ਗਏ ਬਾਈ। ਤੇ ਕੱਲ੍ਹ ਵੀ 6 ਕਬੂਤਰਾਂ ਨੇ ਟਾਈਮ ਕੀਤਾ ਸੀ ਬਾਈ, ਸਾਂਝੀ ਹੋ ਗਈ ਸੀ 7 ਤੇ। ਤੇ ਕੱਲ੍ਹ ਵੀ ਸੋਹਣਾ ਸੀਗਾ ਦਿਨ ਬਣਿਆ ਹੋਇਆ। ਸੋ ਭਰਾ ਮੇਰੇ, ਗੇੜਿਆਂ ਤੋਂ ਆਏ ਨੂੰ ਹੁਣ ਸਮਝਾ ਦਿੰਦਾ ਤੁਹਾਨੂੰ ਮੈਂ, ਜਿਵੇਂ ਆਪਾਂ ਕੀਤਾ ਸੀ। ਗੇੜਿਆਂ ਤੋਂ ਆਏ ਨੂੰ ਬਿਠਾ ਕੇ ਪਾਣੀ ਪੂਣੀ ਕਰਕੇ ਪੂਰਾ ਬਾਈ, ਤੇ ਪਤਲਾ ਜਿਹਾ ਜਦੋਂ ਪਾਣੀ ਪੂਣੀ ਖਿੱਚ ਗਿਆ, ਉਦੋਂ ਬਾਅਦ ਪਤਲਾ ਜਿਹਾ ਜਲਾਬ ਕਰ ਦਿਓ, ਠੀਕ ਹੈ। ਜਮੀ ਪਤਲਾ ਲਾਉਣਾ ਬਾਈ ਜਲਾਬ ਜਮੀ, ਜਾਂ ਹੋ ਸਕੇ ਤਾਂ ਬਾਈ ਗੇੜਿਆਂ ਤੋਂ ਵੀ ਪਹਿਲਾਂ ਇੱਕ ਵਾਰੀ ਜਲਾਬ ਲੱਗਿਆ ਹੋਣਾ ਚਾਹੀਦਾ, ਠੀਕ ਆ। ਜਲਾਬ ਤੋਂ ਬਾਅਦ ਬਾਈ ਜਦੋਂ ਜਲਾਬ ਖਿੱਚ ਜੇ ਤਾਂ 5 ml ਪਾਣੀ ਦੇ ਦਿਓ, ਖਿਚਾ ਦਿਓ। ਖਿਚਾ ਕੇ ਉਦੋਂ ਬਾਅਦ ਬਾਈ ਉਹਨੂੰ ਖੁਰਾਕ ਪਾ ਦਿਓ, ਠੀਕ ਆ। ਫੇਰ ਆ ਗਈ ਅਗਲੇ ਦਿਨ ਦੀ ਵਾਰੀ, ਸਵੇਰੇ ਸੰਧਿਆ 7 ਕੁ ਵਜੇ ਬਈ ਉਹਨੂੰ ਬਦਾਮ ਧਰ ਤੋਂ ਰੱਜਵੇਂ, ਜਿੰਨੇ ਉਹਨੇ ਖਾਣੇ ਹੋਏ ਖਾ ਲੂਗਾ, ਠੀਕ ਆ। ਉਦੋਂ ਬਾਅਦ ਉਹਨੂੰ ਬੈਠਾ ਰਹਿਣ ਦਿਓ, ਘੰਟੇ ਕੁ ਬਾਅਦ ਉਹਨੂੰ 10 ml ਪਾਣੀ ਦੇ ਦਿਓ, ਬਾਹਲਾ ਨਾ ਦਿਓ। ਜੇ ਆਪਾਂ ਬਾਹਲਾ ਪਾਣੀ ਦੇ ਦਿੰਦੇ ਹਾਂ ਮੁੜ ਕੇ ਬਈ ਪਾਣੀ ਪਾਣੀ ਖਿੱਚਦਾ, ਖੁਰਾਕ ਖੜਾ ਲੈਂਦਾ, ਠੀਕ ਹੈ। ਇਹਦੇ ਕਰਕੇ ਬਈ ਜਾਨਵਰ ਨੂੰ 10 ml ਪਾਣੀ ਦੇ ਕੇ ਤੇ ਛੱਡ ਦਿਓ, ਠੀਕ ਹੈ। ਅਤੇ ਉਦੋਂ ਬਾਅਦ ਬਈ ਬੈਠਾ ਰਹਿਣ ਦਿਓ ਅਤੇ 11 ਕੁ ਵਜੇ, 10, 10:30, 11 ਵਜੇ ਮੂਹਰੇ ਪਾਣੀ ਧਰ ਦਿਓ, ਜਿੰਨਾ ਪੀਣਾ ਹੋਊਗਾ ਪੀ ਲੈਂਦਾ, ਠੀਕ ਹੈ। ਉਦੋਂ ਅੱਗੇ ਆਪਾਂ ਫੇਰ ਆ ਗਿਆ ਸ਼ਾਮ ਨੂੰ, ਬਸ ਐਂ ਇੱਕ ਅੱਧੀ ਨਲਕੀ ਪਾਣੀ ਦੀ ਲਾ ਦਿਓ, ਬਾਹਲੀ ਨਹੀਂ। ਉਹਨੂੰ ਖੁੱਡੇ 'ਚ ਬੈਠਾ ਰਹਿਣ ਦਿਓ, ਖੁੱਡਾ ਥੱਲੋਂ ਸਾਫ਼ ਕਰ ਦਿਓ ਵੀ ਮਿੱਟੀ ਜਾਂ ਬਿੱਠ ਬੁੱਠ ਨਾ ਚੱਕ ਲੇ, ਠੀਕ ਹੈ।
ਫਿਰ ਉਦੋਂ ਬਾਅਦ ਆ ਗਿਆ ਸਵੇਰੇ ਸਵੇਰੇ, ਹੁਣ ਗਰਮੀਆਂ ਦੇ ਦਿਨ ਨੇ ਬਾਈ, ਸਵੇਰੇ 4 ਵਜੇ ਜਾਂ ਤਾਂ ਥੋੜ੍ਹੀ ਜਿਹੀ ਰਸੌਂਤ ਲਾ ਦਿਓ, ਜਮੀ ਮਾਮੂਲੀ ਜੀ, ਠੀਕ ਆ। ਕਣਕ ਦਾ ਦਾਣਾ ਹੁੰਦਾ ਜਿਹੜਾ, ਉਨੀ ਕੁ ਰਸੌਂਤ ਲੈ ਲਓ ਅਤੇ ਉਹਨੂੰ ਪਾਣੀ 'ਚ ਘੋਲ ਕੇ ਅਤੇ ਠੰਡਾ ਹੀ ਕਰਕੇ ਪਾਣੀ ਠਾਰ ਕੇ ਲਾ ਦਿਓ, ਪਤਲੀ ਕਰਕੇ, ਠੀਕ ਆ। 10 10 10 ml ਦੇ ਕੇ ਬਿਠਾ ਦਿਓ। ਜਦੋਂ ਖਿੱਚ ਖੁੱਚ ਗਿਆ, ਉਹ ਤੋਂ ਬਾਅਦ ਫਿਰ ਪਾਣੀ ਦੇ ਦਿਓ ਉਹਨੂੰ 5-7 ml। ਜਦੋਂ ਉਹ ਖਿੱਚ ਗਿਆ ਅਤੇ ਉਹ ਤੋਂ ਬਾਅਦ ਬਈ 8 ਕੁ ਵਜੇ, 7 ਵਜੇ ਚਾਹੇ 8 ਵਜੇ ਲਾ ਲਓ, ਠੀਕ ਹੈ। ਟੈਂਪਰੇਚਰ ਦੇ ਹਿਸਾਬ ਨਾਲ ਗਿਰੀਆਂ 'ਤੇ ਸਾਂਭ ਦਿਓ। ਕੱਲ੍ਹ ਨੂੰ 40 ਕੁ ਦਾ ਟੈਂਪਰੇਚਰ 41 ਦਾ ਦੱਸ ਰਿਹਾ, ਠੀਕ ਆ। ਉਸ ਹਿਸਾਬ ਨਾਲ ਆਪਾਂ ਬਦਾਮਾਂ 'ਤੇ ਸਾਂਭਿਆ ਅਤੇ ਅੱਗੇ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਇਹਨਾਂ ਨੂੰ ਬਦਾਮ ਖਵਾ ਕੇ ਇਹਨੂੰ ਬੈਠੇ ਰਹਿਣ ਦਾਂਗੇ ਅਤੇ ਉਦੋਂ ਬਾਅਦ ਦੇਵਾਂਗੇ ਆਪਾਂ ਪਾਣੀ। ਅਤੇ ਅੱਗੇ ਅੱਗੇ ਕਿਵੇਂ ਆ ਸਾਰੀ ਤੁਹਾਡੇ ਨਾਲ ਅਪਡੇਟ ਸ਼ੁਰੂ ਸ਼ੇਅਰ ਕਰਾਂਗੇ। ਬਸ ਭਰਾ ਬਣ ਕੇ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹੁਣ ਗੇਮ ਇੱਦੋਂ ਆਲੂ ਬੁਖਾਰੇ ਵਾਲੀ ਵੀ ਜੋ ਵੀ ਕੁਛ ਕਰਾਂਗੇ ਸਾਰਾ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਠੀਕ ਆ। ਸੋ ਹੁਣ ਪੂਰਾ ਵਲੋਗਿੰਗ ਦੇ ਹਿਸਾਬ ਨਾਲ ਹੀ ਡੇਲੀ ਵੀਡੀਓ ਪਾਇਆ ਕਰਾਂਗੇ। ਬਸ ਭਰਾ ਮੇਰੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰਿਓ, ਠੀਕ ਆ। ਸੋ ਬਾਕੀ ਆਲੂ ਬੁਖਾਰੇ ਦਾ ਤਾਂ ਬਈ ਅੱਡੋ ਅੱਡ ਹਿਸਾਬ ਕਿਤਾਬ ਹੁੰਦਾ ਯਾਰ, ਕਈ ਕਬੂਤਰ ਨੂੰ 1 ਵਜੇ ਵੀ ਲਾ ਦਿੰਦੇ ਨੇ, ਪਰ ਮੈਂ ਕਹਿਣਾ ਜਦੋਂ ਕਬੂਤਰ ਬਦਾਮ ਖਿੱਚ ਗਿਆ ਆਪਾਂ 7 ਵਜੇ ਜਾਂ ਮੰਨ ਲਓ ਵੀ 7 ਵਜੇ ਆਪਾਂ ਬਦਾਮ ਲਾਤੇ, ਠੀਕ ਹੈ, 5 ਵਜੇ ਨੂੰ ਜਾਂ 4 ਵਜੇ ਨੂੰ ਕਬੂਤਰ ਵਿਹਲਾ ਹੁੰਦਾ, ਠੀਕ ਹੈ। ਉਸ ਤੋਂ ਬਾਅਦ 5 ml ਪਾਣੀ ਦੇ ਕੇ, ਪਾਣੀ ਖਿਚਾ ਕੇ ਉਸ ਤੋਂ ਬਾਅਦ ਬਈ ਆਲੂ ਬੁਖਾਰਾ ਠਾਰ ਕੇ ਲਾ ਦਿਓ, ਪਤਲਾ ਕਰਕੇ, ਜ਼ਿਆਦਾ ਗਾੜਾ ਨਹੀਂ ਲਾਉਣਾ। ਅਤੇ ਇੱਕ ਆਲੂ ਬੁਖਾਰਾ ਜਿਹੜਾ ਬਈ ਉਹਨੂੰ ਵਿੱਚ ਹੱਥ ਨਾਲ ਕਈ ਬਈ ਮਸਲ ਕੇ ਲਾਉਂਦੇ ਨੇ, ਮਸਲ ਕੇ ਨਹੀਂ ਲਾਉਣਾ, ਬਸ ਐਂ ਜਿਵੇਂ ਪਿਆ, ਠੀਕ ਆ, ਉਹਦਾ ਰਸ ਹੁੰਦਾ ਜਿਹੜਾ ਉਹਨੂੰ ਪੁਣ ਕੇ ਅਤੇ ਉਹ ਲਾ ਦਿਓ, ਠੀਕ ਆ। ਅਤੇ ਜੇ ਆਪਾਂ ਮਸਲਦੇ ਹਾਂ ਬਈ, ਮਸਲ ਕੇ ਉਹਦੇ ਜਿਹੜੇ ਜਾਲੇ ਜਿਹੇ ਹੁੰਦੇ ਨੇ ਉਹ ਕਬੂਤਰ ਦੇ ਅੰਦਰ ਵਗ ਜਾਂਦੇ ਨੇ, ਠੀਕ ਆ। ਇਹ ਆਲੂ ਬੁਖਾਰੇ ਦਾ ਵੀ ਐਂ ਹਿਸਾਬ ਲਾ ਲਓ, ਦੋ ਹਿਸਾਬ ਦਾ ਕੰਮ ਹੁੰਦਾ ਬਈ, ਰਿਹਾਇਸ਼ ਦਾ ਕੰਮ ਵੀ ਹੁੰਦਾ, ਠੀਕ ਆ, ਅਤੇ ਜਲਾਬ ਦਾ ਕੰਮ ਵੀ ਕਰਦਾ ਬਈ, ਇਹ ਦੋਵੇਂ ਕੰਮ ਹੀ ਕਰਦਾ, ਠੀਕ ਆ। ਜਿਹੜਾ ਮਰਜ਼ੀ ਹਿਸਾਬ ਨਾਲ ਜਾਨਵਰ ਨੂੰ ਕਰ ਲਓ, ਠੀਕ ਆ। ਇਹ ਆਪਦੇ ਆਪ ਦੇ ਹਿਸਾਬ ਨਾਲ ਹੁੰਦਾ, ਆਪਾਂ ਜੇ ਆਪਾਂ ਜਲਾਬ ਦੇ ਹਿਸਾਬ ਨਾਲ ਲਾਉਣਾ, ਠੀਕ ਆ। ਜੇ ਜਮਾਂ ਪਤਲਾ ਕਰਕੇ ਲਾਉਂਗੇ ਤਾਂ ਜਲਾਬ ਦਾ ਹਿਸਾਬ ਕਿਤਾਬ ਹੋ ਜਾਂਦਾ ਬਈ, ਜੇ ਥੋੜ੍ਹਾ ਜਿਹਾ ਗਾੜਾ ਲਾਉਂਗੇ ਤਾਂ ਉਹੋ ਜਿਹਾ ਰਿਹਾਇਸ਼ ਬਣਾ ਜਾਂਦਾ ਉਹ, ਠੀਕ ਆ। ਰਿਹਾਇਸ਼ ਵੀ ਉਹ ਵੀ ਬਈ ਜੇ ਆਪਾਂ ਘੱਟ ਬਦਾਮ ਹੋਣ ਤਾਂ ਹੀ ਰਿਹਾਇਸ਼ ਬਣਾਊ, ਠੀਕ ਆ। ਬਾਕੀ ਖੁਰਾਕ ਬਈ ਜਾਨਵਰ ਦੇ ਹਿਸਾਬ ਨਾਲ ਪਾਓ। ਜੇ ਉਹ 14-15 ਬਦਾਮ ਖਾਂਦਾ ਤਾਂ ਉਹਨੂੰ 7 ਬਦਾਮਾਂ 'ਤੇ ਹੈ ਨਾ, 8 ਬਦਾਮਾਂ 'ਤੇ ਸਾਂਭੋ, ਪਤਾ ਤੁਹਾਨੂੰ ਵੀ ਇਹ ਖੁਰਾਕ ਖਿੱਚ ਜੂਗਾ ਬਈ। ਵੀ 7 ਵਜੇ ਆਪਾਂ ਜੇ ਉਹਨੂੰ ਬਦਾਮ ਪਾਏ ਨੇ, ਠੀਕ ਆ, ਅਤੇ ਇਹ ਸ਼ਾਮ ਨੂੰ 5 ਵਜੇ ਤੱਕ, 6 ਵਜੇ ਤੱਕ, 5 ਵਜੇ ਤੱਕ ਹੀ ਲਾ ਲਓ, ਠੀਕ ਆ, ਆਰਾਮ ਨਾਲ ਖਾਲੀ ਹੋ ਜਾਂਦਾ ਜਾਨਵਰ, ਠੀਕ ਆ। 4-5 ਵਜੇ ਖਾਲੀ ਹੋ ਜੇ ਤਾਂ ਇੱਦੂ ਵਧੀਆ ਹੋਰ ਕੁਛ ਨਹੀਂ ਹੁੰਦਾ। ਹੁਣ ਆਹ ਦੇਖ ਲਓ, ਇਹਨੂੰ ਖੁੱਡਾ ਖੁੱਡਾ ਹੋ ਰਿਹਾ ਵੀ ਮੈਂ ਖੁੱਡੇ 'ਚ ਜਾਵਾਂ, ਖੁੱਡੇ 'ਚ ਜਾਵਾਂ, ਠੀਕ ਆ। ਅਤੇ ਇੱਕ ਕੁ ਬਦਾਮ ਰਹਿ ਗਿਆ, ਇੱਧਰ ਝਾਕੀ ਜਾਂਦਾ ਇਹ, ਠੀਕ ਆ। ਕਰਦੇ ਹਾਂ ਬੰਦ। ਖਾ ਲਾ ਪੁੱਤ, ਖਾ ਲਾ। ਬਸ ਇੱਕ ਮਿੱਟੀ ਮੁੱਟੀ 'ਚ ਬਾਈ, ਠੀਕ ਆ, ਧਿਆਨ ਰੱਖੋ ਵੀ ਬਿੱਠ 'ਚ ਅਤੇ ਮਿੱਟੀ 'ਚ ਮੂੰਹ ਨਾ ਮਾਰ ਲਏ ਜਾਨਵਰ ਬਸ, ਠੀਕ ਹੈ। ਕਿਉਂ ਆਪਾਂ ਘੱਟ ਬਦਾਮਾਂ 'ਤੇ ਸਾਂਭਿਆ ਹੁੰਦਾ ਬਾਈ, 100% ਜਾਨਵਰ ਨੇ ਮੂੰਹ ਮਾਰਨਾ ਹੀ ਮਾਰਨਾ। ਸੋ ਜੇ ਖੁੱਡੇ 'ਚ ਛੱਡਣਾ ਤਾਂ ਧਿਆਨ ਰੱਖੋ, ਸਾਫ਼ ਸਫਾਈਆ ਕਰਕੇ ਫੇਰ ਛੱਡੋ, ਨਹੀਂ ਬਾਈ ਪਹਿਲਾਂ ਹੀ ਜਾਲ 'ਚ ਹੱਥ ਪਾਓ kabutar ਨੂੰ ਦਾਣੇ ਦੂਣਿਆਂ ਦੀ। ਹੁਣ ਆਪਣੇ ਵਾਲੇ ਸਾਰੇ ਜਿੰਨੇ ਜਾਨਵਰ ਵੀ ਆਪਾਂ ਉਡਾਉਣੇ ਆ ਉਤਰਦੇ ਨੇ, ਠੀਕ ਆ, ਸਾਰੇ ਆਪਾਂ ਇਹ ਜਾਲਾਂ 'ਚ ਹੀ ਛੱਡਦੇ ਹਾਂ, ਠੀਕ ਆ, ਜਾਲ 'ਚ ਹੀ ਖੁਰਾਕ ਦਿੰਦੇ ਹਾਂ। ਆਹ ਥਲੜਾ ਵੀ ਹੈ, ਹੁਣ ਥਲੜਾ ਵੀ ਮਾਰ ਕੇ ਮੂੰਹ, ਠੀਕ ਆ, ਅੱਧੇ ਬਦਾਮਾਂ 'ਤੇ ਹੋ ਕੇ ਖੜ੍ਹ ਗਿਆ, ਠੀਕ ਆ। ਇਹਨੇ ਵੀ 4 ਕੁ ਬਦਾਮ ਹੀ ਚੱਕੇ ਨੇ ਅਜੇ, ਠੀਕ ਆ। ਬੱਚਾ 8 'ਤੇ ਸੀਗਾ ਬਾਈ, ਅਤੇ ਇਹਦਾ ਤਾਂ ਇੱਕ ਬਦਾਮ ਹੀ ਰਹਿ ਗਿਆ ਬਸ, ਠੀਕ ਆ। ਇਹ ਹੁਣ ਖਾ ਲੈਣਗੇ ਜਦੋਂ ਸਾਈਡ 'ਤੇ ਹੋ ਗਏ, ਠੀਕ ਆ। ਸੋ ਭਰਾ ਬਣ ਕੇ ਇੰਨੀ ਇਹੀ ਗੇਮ ਹੁੰਦੀ ਆ ਯਾਰ, ਜਿੰਨਾ ਦਿਮਾਗ ਲਾ ਲਓਗੇ, ਸਮਝ ਲਓਗੇ ਬਾਈ, ਅਤੇ ਉਨਾ ਹੀ ਵਧੀਆ ਰਹੋਗੇ। ਅਤੇ ਜੇ ਕਈ ਭਰਾ ਆਪਾਂ ਕਹਿ ਦਿੰਦੇ ਹਾਂ ਵੀ ਗੇਮ ਬਾਹਲਾ ਵੱਡੀ ਆ, ਉਹੀ ਗੱਲ ਆ ਬਾਈ, ਜੇ ਤੁਸੀਂ ਆਪ ਐਕਸਪੈਰੀਮੈਂਟ ਕਰੋਗੇ, ਪ੍ਰੈਕਟੀਕਲ ਕਰੋਗੇ ਬਾਈ, ਹਰੋਗੇ ਵੀ ਤਾਂ ਤੁਹਾਨੂੰ ਪਤਾ ਵੀ ਲੱਗੂਗਾ, ਠੀਕ ਹੈ, ਸਾਡੇ ਹੱਥ 'ਚ ਆਹ ਕਮੀ ਰਹਿ ਗਈ, ਠੀਕ ਹੈ। ਸੋ ਇੱਦੂ ਆਪ ਬਈ ਸਾਂਭ ਕੇ ਛੱਡਿਆ ਕਰੋ, ਆਪ ਪ੍ਰੈਕਟੀਕਲ ਕਰਿਆ ਕਰੋ, ਵਧੀਆ, ਠੀਕ ਹੈ। ਕੋਈ ਨਾ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਬਈ ਮੈਂ ਇੰਨੇ ਕੁ ਟੱਕ 'ਤੇ ਆਹ ਹਿਸਾਬ ਕਿਤਾਬ ਨਾਲ ਜਾਨਵਰ ਸਾਂਭਿਆ ਸੀ ਤਾਂ ਮੇਰਾ ਇੰਨਾ ਕੁ ਉੱਡਿਆ, ਜਾਂ ਉਹਨੇ ਆਹ ਹਰਕਤ ਕੀਤੀ ਆ, ਪਾਣੀ 'ਤੇ ਗਿਆ ਜਾਂ ਕਿਵੇਂ ਗਿਆ, ਹੈ ਨਾ, ਇਹ ਸਾਰਾ ਪਤਾ ਲੱਗ ਜਾਂਦਾ। ਬਾਕੀ ਹੁਣ ਆ ਗਿਆ ਬਾਈ ਪਾਣੀ ਦਾ ਰੋਲ, ਕਿਉਂਕਿ 40-40 ਦਾ ਟੈਂਪਰੇਚਰ ਹੋਣ ਲੱਗ ਗਿਆ, ਠੀਕ ਹੈ। ਸੋ ਹੁਣ ਪਾਣੀ ਦਾ ਵੀ ਤੁਹਾਨੂੰ ਸਾਰਾ ਟਾਈਮ ਦੱਸਾਂਗੇ। ਅਤੇ ਪਾਣੀ ਆਪਾਂ ਭਿਉਂਤਾ ਸੀਗਾ ਬਾਈ, ਠੀਕ ਆ, ਪਾਣੀ ਵੀ ਦਿਖਾਉਣਾ ਤੁਹਾਨੂੰ ਮੈਂ। ਸੋ ਆਹ ਪਿਆ ਬਈ ਦੋਵਾਂ ਦਾ ਪਾਣੀ, ਠੀਕ ਆ, ਭਿਉਂ ਕੇ ਰੱਖ ਰੱਖਿਆ ਆਪਾਂ, ਠੀਕ ਆ ਮਿੱਤਰੋ। ਪਾਣੀ ਇਹ ਉਹੀ ਆ ਬਾਈ ਜਿਹੜਾ ਆਪਾਂ ਆਪ ਬਣਾਇਆ ਹੋਇਆ, ਠੀਕ ਆ, ਉਹ ਸਾਰੇ ਭਰਾਵਾਂ ਨਾਲ ਸ਼ੇਅਰ ਵੀ ਕੀਤਾ ਹੋਇਆ ਆਪਾਂ। ਸੋ ਇੱਕ ਭਰਾ ਨੇ ਕੱਲ੍ਹ ਵਧਾਈਆਂ ਵੀ ਦਿੱਤੀਆਂ ਸੀ ਬਾਈ, ਬਾਈ ਜੋਧਾ ਪਿੰਡ ਦਾ ਪੱਖੋਵਾਲ ਕੋਲੇ, ਆਪਣੇ ਵਾਲੇ ਪਾਣੀ 'ਤੇ ਉਹਨੇ ਬਾਜੀ ਛੱਡੀ ਸੀ ਅਤੇ 88 kabutar ਦੱਸਦਾ ਸੀ, ਪਤਾ ਨਹੀਂ 86 ਦੱਸਦਾ ਸੀ, ਉਹਦੇ 3 'ਚ ਸਾਂਝੀ ਹੋ ਗਈ ਸੀ ਬਾਈ, ਠੀਕ ਹੈ।
ਤੇ ਬਾਈ ਨੇ ਆਪਣੇ ਨਾਲ ਇੰਸਟਾਗ੍ਰਾਮ ਤੇ ਨੂੰ ਵਧਾਈਆਂ ਦਿੱਤੀਆਂ ਸੀ ਵੀ ਬਾਈ ਤੇਰੇ ਵਾਲੇ ਪਾਣੀ ਤੇ ਛੱਡਿਆ ਸੀ ਤੇ ਆਪਣੇ ਵਾਲਾ ਬਾਜੀ ਜਿੱਤ ਗਿਆ ਸੀ। ਠੀਕ ਆ ਮਿੱਤਰੋ, ਸੋ ਬਾਕੀ ਦੀ ਨਾਲ ਦੀ ਨਾਲ ਵੀਡੀਓ ਸ਼ੇਅਰ ਵੀ ਕਰਾਂਗੇ। ਠੀਕ ਹੈ, ਜੋ ਵੀ ਕੁਝ ਹੋਇਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਲਵ you ਸਾਰੇ ਭਰਾਵਾਂ।
ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਤੇ ਲੈ ਵੀਰੇ ਪਾਣੀ ਲਿਆ ਆਪਾਂ ਪੁਣ ਆ, ਆਪਣਾ ਪਾਣੀ ਆ ਦੇਖ ਲਓ, ਆਪਣੇ ਪਾਣੀ ਦਾ ਨਾ ਐਵੇਂ ਬਣ ਜਾਂਦਾ ਆਪਣਾ ਪਾਣੀ ਬਚਾ ਲਓ, ਠੀਕ ਆ, ਇਕੱਠਾ ਹੋ ਜਾਂਦਾ ਇਹ, ਠੀਕ ਆ, ਝੱਕਰ ਜਿਹਾ ਬਣ ਜਾਂਦਾ ਜਿਹੜਾ ਆਪਣਾ ਪਾਣੀ ਸਹੀ ਬਣਿਆ ਹੋਊਗਾ, ਦੇਖੋ ਇਕੱਠਾ ਹੋ ਜਾਂਦਾ, ਠੀਕ ਆ। ਆਹ ਕੱਢ ਲਿਆ ਆਪਾਂ, ਠੀਕ ਆ, ਤੇ ਜਾਨਵਰ ਨੂੰ ਆਪਾਂ ਦਿੰਨੇ ਆ, ਠੀਕ ਆ, 10 ml ਦੇਵਾਂਗੇ ਬਾਈ, ਇਹਨੂੰ ਦਿੰਨੇ ਆ ਆਪਾਂ ਡੱਬੇ ਨੂੰ, ਠੀਕ ਆ। ਦੂਜੇ ਨੂੰ ਅੱਡੋ ਅੱਡ ਗੇਮ ਤੇ ਸਾਂਭਾਂਗੇ ਬਾਈ, ਦੋਵੇਂ ਗੇਮਾਂ ਦੱਸਾਂਗੇ ਤੁਹਾਨੂੰ ਵੀ ਕਿਹੜੀਆਂ ਕਿਹੜੀਆਂ ਤੇ ਸਾਂਭ ਰਹੇ ਆ, ਹਨਾ। ਓਕੇ, ਤੇ ਹੁਣ ਦੇਣ ਲੱਗਿਆ ਡੱਬੇ ਨੂੰ। ਤੇ ਆ ਜਾਓ, ਆ ਲਿਆ ਆਪਾਂ kabutar ਕੱਢ, ਠੀਕ ਆ। ਤੇ ਲੱਗੇ ਇਹਨੂੰ ਆਪਾਂ ਦੇਣ ਤਾਂ ਦੇ ਤੇ ਆਹ ਲੱਗੇ ਇਹਨੂੰ ਆਪਾਂ ਛੱਡਣ, ਠੀਕ ਆ। ਲੈ ਮਿੱਤਰੋ, ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਠੀਕ ਆ। ਵੀ ਅੱਗੇ ਵੀ ਸਾਰੀ ਅਪਡੇਟ ਦੇਵਾਂਗੇ ਬਾਈ, ਬਾਜੀ ਛੱਡਾਂਗੇ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਬਸ ਵੀਡੀਓ ਨੂੰ ਵੱਧ ਤੋਂ ਵੱਧ ਖਿੱਚ ਦਿਓ ਕੰਮ ਕਰਾਂ, ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ, ਠੀਕ ਆ। ਹੋਰ ਬਾਹਲਾ ਕੁਝ ਨਹੀਂ ਕਹਿੰਦੇ ਆਪਾਂ, ਬਸ ਇਕੱਲਾ ਵੀਡੀਓ ਸ਼ੇਅਰ ਕਰ ਦਿਆ ਕਰੋ। ਇਹਨੂੰ ਦਿੱਤਾ ਲਾ ਪਾਣੀ, ਦੂਜਾ ਆਪਾਂ ਦੂਜੀ ਗੇਮ ਤੇ ਸਾਂਭਾਂਗੇ, ਠੀਕ ਆ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਆ ਪਿੱਠਾਂ ਦੇਖ ਲਓ ਬਾਈ, ਬਦਾਮਾਂ ਵਾਲੀਆਂ ਮਾਰਦੇ ਨੇ ਪੂਰੀਆਂ ਮੋਟੀਆਂ, ਠੀਕ ਆ। ਆ ਵੀ ਦੇਖ ਲਓ, ਠੀਕ ਆ। ਦੂਜਾ ਬੱਚਾ ਹੈ, ਇਹ ਥੋੜਾ ਜਿਹਾ ਬੱਚਾ ਕਮਜ਼ੋਰ ਹੈ। ਇੱਕ ਬਾਈ ਆਪਣੇ ਅੱਖਾਂ ਵਾਲੀ ਆ ਗਈ, ਉਹੀ ਗੱਲ ਹੋਈ, ਇਹੀ ਟਾਈਮ ਸੀਜ਼ਨ ਦਾ ਹੁੰਦਾ, ਇਹੀ ਟਾਈਮ ਆਪਣੇ ਕੋਈ ਨਾ ਕੋਈ ਬਿਮਾਰੀ ਘੇਰ ਲੈਂਦੀ ਹੈ ਬੱਚਿਆਂ ਦੀਆਂ। ਇਹਦੀਆਂ ਵੀ ਅੱਖਾਂ ਖਰਾਬ ਹੋ ਰਹੀਆਂ ਨੇ ਬਾਈ, ਆਹ ਦੇਖ ਲਓ ਧਿਆਨ ਨਾਲ, ਪਤਾ ਨਹੀਂ ਕੀ ਚੱਕਰ ਹੈ ਇਹ, ਬਸ ਕੁਛ ਨਾ ਕੁਛ ਹੋਣਾ ਹੀ ਹੁੰਦਾ। ਪਰ ਵਾਹਿਗੁਰੂ ਦੀ ਕਿਰਪਾ ਨਾਲ ਫੇਰ ਵੀ ਬਾਬੇ ਦੀ ਮਿਹਰ ਨਾਲ ਹੀ ਛੱਡ ਦਾਂਗੇ ਇਹਨੂੰ। ਕੀ ਹੋ ਰਿਹਾ, ਬਲਰ ਕਿਉਂ ਕਰੀ ਜਾਂਦਾ? ਇਹਨੂੰ ਤਾਂ ਸਹੀ ਦਿਖਾਈ ਜਾਂਦਾ, ਇਹਨੂੰ ਕਿਉਂ ਐਂ ਕਰੀ ਜਾਂਦਾ? ਆਹ ਦੇਖੋ, ਇਹਦੀਆਂ ਵੀ ਅੱਖਾਂ ਖਰਾਬ ਨੇ। ਸੋ ਭਰਾ ਬਣ ਕੇ ਵੀਡੀਓ ਨੂੰ ਬਸ ਵੱਧ ਤੋਂ ਵੱਧ ਦੱਬ ਕੇ ਹੁਣ ਸ਼ੇਅਰ ਕਰ ਦਿਓ। ਸਾਰੀ ਅਪਡੇਟ ਜਿਵੇਂ ਵੀ kabutar ਸਾਂਭਾਂਗੇ ਸਾਰਾ ਤੁਹਾਨੂੰ ਦੱਸਾਂਗੇ ਭਰਾ ਬਣ ਕੇ।